ਜੈ ਮਾਂ ਚਿੰਤਪੁਰਨੀ। ਮਾਤਾ ਦੇ ਭਗਤਾਂ ਨੇ ਦਰਬਾਰ ਦੇ ਵਿੱਚ ਹੀ ਰੰਗ ਬੰਨਤਾ ਤੇ ਭਜਨ ਨੇ ਜਿਹੜੇ ਬੜੇ ਪਿਆਰੇ ਨੇ ਤੇ ਦਿਲ ਜਿੱਤ ਲੂਗੀ ਇਹ ਵੀਡੀਓ ਤੁਹਾਡਾ। ਦੋਸਤੋ, ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਨਾ ਵੀਡੀਓ ਸੁਣ ਲਓ ਪਹਿਲਾਂ ਤਾਂ, ਨਾਲ ਨਾਲ ਜਿਹੜਾ ਭਜਨ ਚੱਲ ਰਿਹਾ ਉਹ ਸੁਣਦੇ ਆਂ।
ਗੱਲ ਦਿਲ ਵਾਲੀ ਤੈਨੂੰ ਮਾਏ ਕਹਿਣ ਆਏ ਹਾਂ, ਗੱਲ ਦਿਲ ਵਾਲੀ ਮਾਏ ਕਹਿਣ ਆਏ ਹਾਂ, ਗੱਲ ਦਿਲ ਵਾਲੀ ਤੈਨੂੰ ਮਾਏ ਕਹਿਣ ਆਏ ਹਾਂ, ਗੱਲ ਦਿਲ ਵਾਲੀ ਮਾਏ ਕਹਿਣ ਆਏ ਹਾਂ।
ਲਓ ਜੀ।
ਨੀ ਚੱਲ ਮੇਰੇ ਨਾਲ ਤੈਨੂੰ ਲੈਣ ਆਏ ਹਾਂ, ਚੱਲ ਮੇਰੇ ਨਾਲ ਤੈਨੂੰ ਲੈਣ ਆਏ ਹਾਂ। ਅਸੀਂ ਚਰਨਾਂ 'ਚ ਮਾਏ ਤੇਰੇ ਬਹਿਣ ਆਏ ਹਾਂ, ਚਰਨਾਂ 'ਚ ਮਾਏ ਤੇਰੇ ਬਹਿਣ ਆਏ ਹਾਂ। ਹਾਂ, ਚੱਲ ਮੇਰੇ ਨਾਲ ਤੈਨੂੰ ਲੈਣ ਆਏ ਹਾਂ, ਚੱਲ ਮੇਰੇ ਨਾਲ ਤੈਨੂੰ ਲੈਣ ਆਏ ਹਾਂ। ਸਾਹਿਲ ਦੇ ਦਿਲ ਵਿੱਚ ਤੂੰ ਓਏ ਮਾਂ ਵਸਦੀ, ਸਾਹਿਲ ਦੇ
ਦਿਲ ਵਿੱਚ ਤੂੰ ਏ ਮਾਂ ਵਸਦੀ।
ਓ ਲਵਿਸ਼ ਦੇ ਹਾਸਿਆਂ 'ਚ ਤੂੰ ਓਏ ਮਾਂ ਹੱਸਦੀ,
ਲਵਿਸ਼ ਦੇ ਹਾਸਿਆਂ 'ਚ ਤੂੰ ਏ ਮਾਂ ਹੱਸਦੀ।
ਅਸੀਂ ਮਮਤਾ ਦੀ ਛਾਂ ਤੇਥੋਂ ਲੈਣ ਆਏ ਹਾਂ, ਮਮਤਾ ਦੀ ਛਾਂ ਤੇਥੋਂ
ਲੈਣ ਆਏ ਹਾਂ।
ਮਾਂ ਚੱਲ ਮੇਰੇ ਨਾਲ ਤੈਨੂੰ ਲੈਣ ਆਏ ਹਾਂ,
ਚੱਲ ਮੇਰੇ ਨਾਲ ਤੈਨੂੰ ਲੈਣ ਆਏ ਹਾਂ।
ਮਾਂ ਚੱਲ ਮੇਰੇ ਨਾਲ
ਤੈਨੂੰ ਲੈਣ ਆਏ ਹਾਂ।
ਜੈਕਾਰਾ ਚਿੰਤਪੁਰਨੀ ਮਾਈ ਦਾ।
ਲਓ ਵੀ, ਰੰਗ ਬੰਨ ਰੱਖਿਆ ਦਰਬਾਰ ਦੇ ਵਿੱਚ, ਦੇਖੋ ਤੁਸੀਂ ਹਨਾ, ਪੂਰੀ ਰੌਣਕ ਲੱਗੀ ਪਈ ਹੈ ਤੇ ਦੇਖੋ ਤੁਸੀਂ ਕਿਵੇਂ ਦਰਬਾਰ ਭਰਿਆ ਮਾਤਾ ਦਾ। ਹੁਣ ਵੀਡੀਓ ਸ਼ੇਅਰ ਕਰਨੀ ਹੈ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਉੱਚੀ ਬੋਲੋ
ਤਾਂ ਮਾਤਾ ਦੇ ਦਰਬਾਰ ਦੇ ਵਿੱਚ ਜਿਹੜਾ ਵੀ ਆਉਂਦਾ ਹੈ, ਉਸ ਦੀਆਂ ਖੁਸ਼ੀਆਂ ਦੇ ਨਾਲ ਝੋਲੀਆਂ ਭਰ ਜਾਂਦੀਆਂ ਨੇ। ਦੋਸਤੋ, ਤੁਹਾਡੀ ਵੀ ਮੁਰਾਦ ਹਰ ਇੱਕ ਪੂਰੀ ਹੋ ਸਕਦੀ ਹੈ। ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਤੇ ਕਿਵੇਂ ਲੱਗਿਆ ਤੁਹਾਨੂੰ ਇਹ ਰੰਗ ਬੰਨਣਾ ਭਗਤਾਂ ਦਾ? ਮਾਂ ਚਿੰਤਪੁਰਨੀ ਦਰਬਾਰ ਦੇ ਵਿੱਚ ਰੰਗ ਬੰਨਤਾ ਭਗਤਾਂ ਨੇ। ਤਾਂ ਦੋਸਤੋ, ਹੁਣ ਵੀਡੀਓ ਸ਼ੇਅਰ ਕਰਨੀ ਹੈ, ਕਮੈਂਟਾਂ 'ਚ ਜੈ ਮਾਤਾ ਦੀ ਲਿਖਣੀ ਹੈ ਤਾਂ ਜੋ ਤੁਹਾਡੀ ਵੀ ਹਰ ਇੱਕ ਮੁਰਾਦ ਪੂਰੀ ਹੋ ਸਕੇ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।